ਦਿੱਲੀ 'ਚ ਇੱਕ ਚੀਜ਼ ਹੋਰ ਵੇਖੀ ਆ, ਬੰਦਿਆਂ ਨੂੰ ਤਾਂ ਭਾਵੇਂ ਉੱਤੇ ਲੈਣ ਨੂੰ ਕੋਈ ਸ਼ਾਲ ਕੰਬਲ ਨਾ ਮਿਲੇ, ਪਰ ਜਿਹੜੇ ਅਵਾਰਾ ਕੁੱਤੇ ਆ ਨਾ, ਇਹਨਾਂ ਦੀ ਪਤਾ ਨਹੀਂ ਕੌਣ ਸੇਵਾ ਕਰਦਾ। ਇਹਨਾਂ ਨੂੰ ਸਾਰਿਆਂ ਨੂੰ ਕੋਟ ਪਵਾਏ ਹੋਏ ਆਵੇ। ਸਤਿ ਸ੍ਰੀ ਅਕਾਲ ਜੀ। ਅੱਜ ਸਾਡਾ ਦਿੱਲੀ ਦਾ ਦੂਜਾ ਦਿਨ। ਲਓ ਜੀ, ਜਿਹੜੇ ਆਹ ਦਿਨੇ ਬਾਜ਼ਾਰ ਵੇਖਦੇ ਆਪਾਂ ਦਿੱਲੀ ਦਾ ਚਾਂਦਨੀ ਚੌਂਕ ਵਾਲਾ ਬਾਜ਼ਾਰ 'ਚ ਹੋਰ ਹਨਾ, ਤੇ ਹੁਣ ਵੇਖ ਲਓ ਸਵਾ ਛੇ ਹੋਏ ਆ ਤੇ ਇਸ ਮੌਕੇ ਸੁੰਨ ਸਰਾਂ ਪਈ ਆ, ਬਿਲਕੁਲ ਖਾਲੀ ਆ, ਕਿਉਂਕਿ ਸਮਾਂ ਵੀ ਹੈ ਨਾ ਆਪਦੇ ਚਾਲੇ ਚੱਲਦਾ ਤੇ ਬੰਦਾ ਨੇ ਆਰਾਮ ਵੀ ਕਰਨਾ ਹੁੰਦਾ ਦਸ ਮਿੰਟ, ਤੇ ਬਾਕੀ ਇਹਨਾਂ ਤੋਂ ਆਰਾਮ ਜਿਹੜੇ ਇੱਥੋਂ ਦੇ ਵਪਾਰੀ ਆ ਤਾਂ ਕਰ ਹੀ ਲੈਂਦੇ। ਕਿੰਨੇ ਵਜੇ ਮਾਰਕੀਟ ਖੋਲ੍ਹਦੇ ਇਹ?
ਲਾਜਪਤ ਰਾਏ ਜਿਹੜੀ ਆ ਉਹ ਤਕਰੀਬਨ ਬਾਰਾਂ ਵਜੇ ਤੋਂ ਬਾਅਦ ਬਾਅਦ ਹੀ ਆਉਂਦੇ ਆ ਸਾਰੇ। ਤੇ ਜਦੋਂ ਆਪਾਂ ਰਾਤ ਸੱਤ ਵਜੇ ਨਿਕਲੇ ਆ, ਮੇਰੇ ਖਿਆਲ ਦੇ ਪਝੱਤਰ ਪਰਸੈਂਟ ਦੁਕਾਨਾਂ ਬੰਦ ਹੋ ਗਈਆਂ ਸੀ।
ਹਾਂ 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 ਆਹ ਉਹ ਤਾਂ ਬੰਦ ਹੋਊਗਾ ਹੀ
ਤੇ ਪਝੱਤਰ ਪਰਸੈਂਟ ਬੰਦ ਕਰ ਦਿੱਤੇ।
ਥੋੜ੍ਹਾ ਸਮਾਂ ਹੀ ਆਉਂਦੇ ਸੀ।
ਹਾਂ, ਪੱਚੀ ਕੁ ਪਰਸੈਂਟ ਜਿਹੜੀਆਂ ਦੁਕਾਨਾਂ ਉਹ ਖੁੱਲ੍ਹੀਆਂ ਸੀ।
ਤੇ ਅਸੀਂ ਚੱਲੇ ਸੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਥੋੜ੍ਹਾ ਨੇੜੇ ਸੀਗਾ ਇੱਥੇ ਜਾਮਾ ਮਸਜਿਦ ਦੇ ਕੋਲੇ ਸੀਗਾ ਸਾਡਾ ਕਮਰਾ ਉੱਥੇ ਲਿਆ ਹੋਇਆ। ਤੇ ਇਹ ਆ ਜੀ ਗਲੀਆਂ ਦਿੱਲੀ ਦੀਆਂ ਇਸ ਮੌਕੇ ਸੁੰਨੀਆਂ ਪਈਆਂ,
ਮੈਨੂੰ ਲੰਘਣ ਲੱਗਿਆ ਵੀ
ਦਿਨੇ ਦਾ ਲਾ ਲੰਘ ਹੈ ਨਹੀਂ, ਬੰਦੇ ਨੂੰ ਨੀ ਲੰਘਦੇ, ਮਸ਼ੀਨਰੀ ਤਾਂ ਲੰਘਦੀ ਕੀ ਆ।
ਉੱਥੇ ਦੁਕਾਨਾਂ ਤੋਂ ਬਾਹਰ ਪੌੜੀ ਲੋਕ
ਹੈ। ਹਾਂ ਲੋਕ, ਹਾਂ ਪੌੜੀਆਂ ਵੀ ਲੋਕ ਕੀਤੀਆਂ ਹੋਈਆਂ। ਸਹੀ ਗੱਲ ਹੈ। ਤੇ ਇਸ ਸਾਈਡ ਆ ਗਏ ਜੀ ਆਪਾਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਵੇਖ ਰਹੇ ਹੋ ਤੁਸੀਂ ਹੈ ਨਾ। ਤੇ ਬੈਕ ਸਾਈਡ ਤੇ ਇੱਧਰ ਆ ਗਿਆ ਲਾਲ ਕਿਲ੍ਹਾ।
ਲਾਲ
ਤੇ ਇੱਥੇ ਆ ਸੰਗਤ ਸਾਰੀ ਮੱਥਾ ਟੇਕਣ ਵਾਲੀ ਆ ਇਸ ਸਮੇਂ। ਵੈਸੇ ਤਾਂ ਦਿਨੇ car ਨਹੀਂ ਆਉਂਦੀ ਇੱਥੇ,
ਨਹੀਂ, ਨੌ ਤੋਂ ਨੌ
ਨੌ ਤੋਂ ਨੌ, ਸੁਬਾਹ ਦੇ ਨੌ ਤੋਂ ਸ਼ਾਮ ਦੇ ਨੌ ਨਹੀਂ ਆਉਣੀ, ਤੇ ਸਭ ਮੱਥਾ ਟੇਕਣ ਵਾਲੀ ਸੰਗਤ ਹੀ ਹੈ।
ਸੋਭਾ।
ਤੇ ਆਵੇ ਲਿਖਿਆ ਵੀ ਇਹਨਾਂ ਦਾ ਇੱਥੇ, ਉਹ ਕਹਿੰਦੇ ਵੀਹ ਹਜ਼ਾਰ ਰੁਪਈਆ ਜੁਰਮਾਨਾ। ਆਜੋ ਆਜੋ ਲੰਘ ਜਾਓ ਲੰਘ ਜਾਓ ਭਾਈ। ਪਲੈਂਕ ਪਲੈਂਟੀ ਜੁਰਮਾਨਾ ਵੀਹ ਹਜ਼ਾਰ। ਤੇ ਆਜੋ ਆਪਾਂ ਅੱਜ ਚੱਲਦੇ ਹਾਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਤੇ ਇਹ ਹੈਗਾ ਇੱਧਰ ਜਿਹੜਾ ਦਰਵਾਜ਼ਾ ਇਹਨਾਂ ਦਾ, ਤੁਹਾਨੂੰ ਦੱਸਿਆ ਵੀ ਜਿਹੜਾ ਲਾਲ ਕਿਲ੍ਹੇ ਵਾਲਾ ਰੋਡ ਆ ਇੱਧਰ ਉਸ ਸਾਈਡ ਤੇ, ਤੇ ਆਪਾਂ ਐਂਟਰੀ ਦੂਜੇ ਪਾਸੇ ਦੀ ਕਰਾਂਗੇ ਜੋੜੇ ਜਮ੍ਹਾਂ ਕਰਵਾ ਕੇ। ਤੇ ਇਸ ਸਾਈਡ ਤੋਂ ਮੈਂ ਤੁਹਾਨੂੰ ਦਿਖਾਉਣਾ ਜੀ, ਲਓ ਜੀ ਕਰੋ ਦਰਸ਼ਨ।
ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ। ਠੀਕਰ ਫੋਰ ਦਲੀਸ ਸਿਰ ਪ੍ਰੋਪਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਏ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ। ਤੇ ਇਹਦੇ ਨਾਲ ਹੀ ਜਦੋਂ ਆਪਾਂ ਇੱਧਰ ਆਉਂਦੇ ਆ ਤੇ ਇਸ ਸਾਈਡ ਤੇ ਹੈਗਾ ਜੀ ਚੌਂਕ, ਚਾਂਦਨੀ ਚੌਂਕ ਹੀ ਇਹ ਸਾਰਾ। ਤੇ ਉੱਥੇ ਜਿੱਥੇ ਭਾਈ ਦਿਆਲਾ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ, ਤੇ ਉੱਥੇ ਚੌਂਕ ਬਣਿਆ ਹੋਇਆ, ਉਹ ਵੀ ਮੈਂ ਇਸ ਵੀਡੀਓ ਦੇ ਵਿੱਚ ਬਾਅਦ ਦੇ ਵਿੱਚ ਕਵਰ ਕਰਕੇ ਤੁਹਾਨੂੰ ਵਿਖਾਉਣਾ। ਆਹ ਵਾਲਾ ਚੌਂਕ ਆ। ਤੇ ਆਜੋ ਆਪਾਂ ਇੱਕ ਵਾਰੀ ਅੰਦਰ ਚੱਲ ਗਏ, ਟੇਕੇ ਮੱਥਾ, ਹਾਂ ਜੋੜੇ ਕਰਾ ਕੇ ਜਮਾ।
ਜੋੜਾ ਜਮਾ ਕਰਾ ਜੀ।
ਤੇ ਇੱਧਰ ਦੀ ਆ ਜਿਹੜਾ ਮੇਨ ਗੱਡੀਆਂ ਐਂਟਰ ਹੁੰਦੀਆਂ, ਅੱਗੇ ਪਾਰਕਿੰਗ ਇੱਥੇ ਲਾ ਦਿੰਦੇ ਹੁੰਦੇ ਸੀ, ਤੇ ਹੁਣ ਤਾਂ ਚਲੋ ਬੰਦ ਆ। ਚਲੋ ਨਾਲ ਹੀ ਇਧਰ ਛਬੀਲ ਛਬੀਲ ਬਣੀ ਹੋਈ ਆ।
ਲੱਗ ਲੱਗ ਜਾਂਦੀ, ਹੁਣ ਵੀ ਲੱਗ ਜਾਂਦੀ ਪਾਰਕਿੰਗ, ਪਰ ਉਹ ਰਾਤ ਦਾ ਟਾਈਮ ਹੀ ਹੈ।
ਟਾਈਮ ਰਾਤ ਦਾ, ਰਾਤ ਨੂੰ ਨਿਕਲਣਾ ਪਊ। ਤੇ
ਹਾਂ, ਇੱਕ ਉਹ ਗੱਡੀਆਂ ਆਪਣੀਆਂ ਬੀ ਐਸ ਫੋਰ ਕਰਕੇ ਆ ਨਹੀਂ ਸਕਦੀਆਂ।
ਬੀ ਐਸ ਚਾਰ ਆ ਐਂਟਰੀ ਆ ਗਈ ਆ, ਨਵੇਂ ਬਣ ਗਏ ਸਾਰੇ। ਤੇ ਜੇ ਕਿਸੇ ਨੇ ਰੁਮਾਲਾ ਲੈ ਕੇ ਚੜਾਉਣਾ ਫੁੱਲ, ਉਹ ਇੱਥੋਂ ਇਧਰ ਜੋੜਾ ਘਰ ਬੀਬੀਆਂ ਵਾਸਤੇ ਇਹਨਾਂ ਨੇ ਅਲੱਗ ਕਰ ਦਿੱਤਾ। ਤੇ ਆਜੋ ਆਪਾਂ ਕਰਵਾਉਣੇ ਜੁੱਤੀ ਜਮਾ ਲਿਆ, ਮੈਂ ਰੱਖਦਾ ਧੁੰਦ ਹੋ ਗਏ।
ਥੋੜਾ ਮੇਰੇ ਹਿਸਾਬ ਨਾਲ।
ਵਾਹ, ਇਹ ਹੱਥ ਧੋ ਕੇ ਪੈਰ ਧੋ ਕੇ ਇੱਧਰ ਕਰਦੇ ਆ ਜੀ ਆਪਾਂ ਦਰਬਾਰ ਸਾਹਿਬ ਦੇ ਐਂਟਰੀ। ਲਾਈਵ ਕੀਰਤਨ ਚੱਲਦਾ ਪਿਆ ਇੱਥੇ, ਜੋ ਨੂੰ ਆਪਾਂ YouTube ਤੇ ਦੇਖ ਸਕਦੇ ਹਾਂ ਹਨਾ। ਤੇ ਇਹ ਆ ਜੀ ਜਿਨ੍ਹਾਂ ਨੇ ਦੂਜੇ ਪਾਸੇ ਦੀ ਆਉਣਾ, ਜਿਹੜਾ ਮੈਂ ਪਹਿਲਾ ਗੇਟ ਦਿਖਾਇਆ ਉੱਧਰ ਦੀ ਆ ਰਹੇ ਆ, ਤੇ ਜਿਨ੍ਹਾਂ ਨੇ ਇੱਧਰ ਦੀ ਆਉਣਾ ਉੱਧਰ ਦੀ ਆ ਰਹੇ ਜੀ। ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ।
ਇੱਥੇ ਇੱਕ ਇਤਿਹਾਸਕ ਖੂਹ ਵੀ ਬਣਿਆ ਹੋਇਆ। ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਝੱਤਰ ਸ਼ਹੀਦੀ ਤੋਂ ਪਹਿਲਾਂ ਨੌਵੇਂ ਸਤਿਗੁਰਾਂ ਨੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਖੂਹ ਤੇ ਇਸ਼ਨਾਨ ਕੀਤਾ ਸੀ ਜੀ, ਤੇ ਅੱਜ ਉਹੀ ਖੂਹ ਧਾਰਮਿਕ ਭਾਵਨਾ ਨਾਲ ਗੁਰਦੁਆਰਾ ਸਾਹਿਬ ਦੇ ਨਾਲ ਜੁੜਿਆ ਹੋਇਆ, ਜਿੱਥੋਂ ਸੰਗਤਾਂ ਜਲ ਲੈ ਰਹੀਆਂ ਜੀ। ਆਹ ਉਹ ਖੂਹ ਆ ਜੀ, ਤੇ ਇੱਥੇ ਸੰਗਤਾਂ ਆਵੇ ਜਲ ਛਕਦੀਆਂ ਪਈਆਂ, ਸੁਬਾਹ ਛਕਾਉਂਦੇ ਜਲ ਦੇਖੋ। ਔਰ ਕੁਛ ਮਤਲਬ ਕਿ ਲਿਫਾਫਿਆਂ ਦੇ ਵਿੱਚ ਜਿਹਨੇ ਜਲ ਘਰੇ ਲੈ ਕੇ ਜਾਣਾ, ਉਹ ਵੀ ਇਸ ਖੂਹ ਦਾ ਜਲ ਆਪਣੇ ਘਰ ਦੇ ਵਿੱਚ ਲੈ ਕੇ ਜਾਂਦੇ ਆ ਜੀ। ਲਓ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇੱਧਰ ਬਣੀ ਹੋਈ ਹੈ ਜੀ ਲੰਗਰ ਦੀ ਇਮਾਰਤ, ਜਿੱਥੋਂ ਸੰਗਤਾਂ ਚਾਹ ਪਾਣੀ ਛਕਦੀਆਂ, ਤੇ ਕੁਛ ਕੁ ਲੰਗਰ ਬਾਹਰ ਵੀ ਲਾਉਂਦੇ ਹੁੰਦੇ ਆ, ਉਹਦਾ ਵੀ ਦਿਖਾਉਣੇ ਤੁਹਾਨੂੰ। ਬਹੁਤ ਲੰਬੀ ਲਾਈਨ ਲੱਗੀ ਹੋਈ ਆ। ਤੇ ਸ਼ਹੀਦ ਭਾਈ ਜੀਵਨ ਸਿੰਘ ਜੀ ਲੰਗਰ ਹਾਲ, ਭਾਈ ਜੈਤਾ ਜੀ ਦੇ ਨਾਂ ਤੇ ਇਹ ਲੰਗਰ ਹਾਲ ਦਾ ਨਾਮ ਦਿੱਤਾ ਗਿਆ। ਤੇ ਅੰਦਰ ਇਸ ਸਮੇਂ ਨਾਸ਼ਤੇ ਦੇ ਵਿੱਚ ਬ੍ਰੈਡ ਤੇ ਰਸ ਤੇ ਚਾਹ ਦੇ ਨਾਲ ਖਿਚੜੀ ਤੇ ਪ੍ਰਸ਼ਾਦਾ ਇੱਧਰੋਂ ਤਿਆਰ ਹੋ ਰਿਹਾ ਹੈ, ਕਿਉਂਕਿ ਥੋੜ੍ਹੇ ਸਮੇਂ ਤੱਕ ਪ੍ਰਸ਼ਾਦਾ ਚੱਲੂਗਾ। ਤੇ ਜਿੰਨੇ ਵੀ ਇੱਥੇ ਸ਼ਰਧਾ ਮੁਤਾਬਕ ਜੋ ਵੀ ਆ ਆਟਾ ਤੇ ਉਹ ਪੈਕਟਾਂ ਦੇ ਵਿੱਚ ਇਹ ਦਿੱਤਾ ਗਿਆ ਜੀ। ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਹੋਕਾ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਵੱਲੋਂ ਦਿੱਤਾ ਗਿਆ, ਤੇ ਉਹਦੇ ਅਨੁਸਾਰ ਹੀ ਸਿੱਖ ਧਰਮ ਦੇ ਵਿੱਚ ਜਿਹੜੇ ਲੰਗਰ ਆ ਉਹ ਚੱਲਦੇ ਆ ਜੀ। ਬਾਕੀ ਸ਼ਰਧਾ ਅਨੁਸਾਰ ਲੰਗਰ ਦੇ ਵਿੱਚ ਜੇ ਕਿਸੇ ਨੇ ਸੇਵਾ ਪਾਉਣੀ ਆ ਉਹ ਪਾ ਸਕਦਾ। ਇਹ ਉਹ ਸਥਾਨ ਆ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ। ਜੇ ਆਪਾਂ ਇਹਦੇ ਨਾਲ ਹੀ ਗੱਲ ਕਰਦੇ ਆ ਜੀ, ਇਸ ਸਾਈਡ ਤੇ ਤੁਸੀਂ ਵੇਖ ਸਕਦੇ ਹੋ ਜੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਕਿਉਂਕਿ ਔਰੰਗਜ਼ੇਬ ਨੇ ਗੁਰੂ ਮਹਾਰਾਜ ਨੂੰ ਡੁਲਾਉਣ ਖਾਤਰ ਵੀ ਸ਼ਾਇਦ ਇਹਨਾਂ ਦੇ ਸਾਹਮਣੇ ਤਸੀਹੇ ਦੇ ਦੇ ਕੇ ਮਹਾਰਾਜ ਡੋਲ ਜਾਣ ਤੇ ਮੁਸਲਮ ਧਰਮ ਜਿਹੜਾ ਕਬੂਲ ਕਰ ਲੈਣ, ਤੇ ਉਹਨਾਂ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਪਹਿਲਾਂ ਇੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਇਹ ਉਹ ਸਥਾਨ ਬਣਿਆ ਹੋਇਆ ਜੀ ਸ਼ਹੀਦੀ ਸਥਾਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ।
ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ ਸੀ, ਤੁਸੀਂ ਇੱਥੇ ਦੇਖ ਰਹੇ ਹੋ ਤਸਵੀਰ। ਭਾਈ ਸਤੀ ਦਾਸ ਜੀ ਨੂੰ ਜਿਨ੍ਹਾਂ ਨੂੰ ਰੂੰ ਲਪੇਟ ਕੇ ਤੇ ਪਾਸਿਓਂ ਅੱਗ ਲਗਾਈ ਸੀ, ਤੇ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਉੱਬਲਦੀ ਦੇਗ ਦੇ ਵਿੱਚ ਬਿਠਾ ਕੇ ਉਬਾਲਿਆ ਗਿਆ ਸੀ। ਇਸ ਤਰ੍ਹਾਂ ਭੈੜੇ ਭੈੜੇ ਤਸੀਹੇ ਇਸ ਚੌਂਕ ਦੇ ਵਿੱਚ ਦਿੱਤੇ ਗਏ ਸੀ। ਤੇ ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਵਾਲਾ ਜਿਹੜਾ ਚੌਂਕ ਦੇ ਵਿੱਚ ਇਹ ਯਾਦਗਾਰ ਬਣੀ ਹੋਈ ਹੈ, ਜਿੱਥੇ ਸੁਬਾਹ ਆਉਂਦੀਆਂ ਸੰਗਤਾਂ ਆਉਂਦੀਆਂ, ਮੱਥੇ ਟੇਕਦੀਆਂ, ਮੰਨਤਾਂ ਮੰਨਦੀਆਂ। ਤੇ ਦੇਖੋ ਜੀ ਸ਼ਰਧਾ ਜੀ, ਦੇਖੋ ਦਿੱਲੀ ਦਾ ਜੀ ਇਹ ਚਾਂਦਨੀ ਚੌਂਕ, ਸਾਰੇ ਇਸ ਇਤਿਹਾਸ ਬਾਰੇ ਜਾਣਦੇ ਆ। ਆਪਾਂ ਤੁਹਾਨੂੰ ਦਰਸ਼ਨ ਕਰਵਾਏ ਆ ਜੀ, ਦੇਖ ਸਕਦੇ ਹੋ ਤੁਸੀਂ ਇਹ ਉਹੀ ਜਗ੍ਹਾ ਜੀ। ਤੇ ਹੁਣ ਇਹਨੂੰ ਇੱਕ ਸੁੰਦਰ ਯਾਦਗਾਰ ਦੇ ਰੂਪ ਦੇ ਵਿੱਚ ਇੱਥੇ ਬਣਾਇਆ ਗਿਆ। ਇਸ ਤੋਂ ਕੁਝ ਸਮਾਂ ਪਹਿਲਾਂ ਇਹ ਨੋਰਮਲ ਸੀ, ਪਰ ਇਹ ਹੁਣ ਇਸ ਤਰ੍ਹਾਂ ਬਣਾਈ ਗਈ ਹੈ ਜੀ, ਬਹੁਤ ਸੁੰਦਰ। ਤੇ ਇੱਥੇ ਇੱਕ ਤੁਹਾਨੂੰ ਹੋਰ ਸੇਵਾ ਦਾ ਦਿਖਾਉਣ ਲੱਗੇ ਆ ਜੀ। ਮੱਲਮ ਪੱਟੀ ਵਾਲੇ ਸੇਵਾਦਾਰ ਇੱਥੇ ਖੜੇ ਆ, ਕਿਉਂਕਿ ਜਿਹੜੇ ਕੁਛ ਜ਼ਖਮੀ ਹੁੰਦੇ ਆ, ਕੁਛ ਮੰਗਣ ਵਾਲੇ ਹੁੰਦੇ ਆ ਨਾ ਭਿਖਾਰੀ, ਉਹਨਾਂ ਦੀ ਫਿਰ ਇੱਥੇ ਸੁਬਾਹ ਸੁਬਾਹ ਮੱਲਮ ਪੱਟੀ ਕੀਤੀ ਜਾਂਦੀ ਹੈ। ਆਹ ਤੁਸੀਂ ਵੇਖ ਸਕਦੇ ਹੋ ਜੀ ਕਿਸ ਤਰ੍ਹਾਂ ਸੁਬਾਹ ਸੁਬਾਹ ਸੇਵਾ ਕੀਤੀ ਜਾਂਦੀ ਹੈ।
ये बेटा मेरे को आप है उतार के साफ कर दूँ पहले।
ਤੇ ਇਹ ਵੀ ਇੱਕ ਤਰ੍ਹਾਂ ਦਾ ਲੰਗਰ ਹੀ ਆ ਜੀ, ਦੇਖੋ ਤੁਸੀਂ,
अंदर भी है इसके, ये पकड़ो और यार सफाई रखो इसकी।
ਕਿਉਂਕਿ ਲੰਗਰ ਤਾਂ ਤੁਸੀਂ ਅਕਸਰ ਦੇਖੇ ਹੋਣਗੇ, ਪਰ ਆਹ ਵੀ ਇੱਕ ਰੂਪ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਵੇਖੋ ਇਸ ਤਰ੍ਹਾਂ ਜਿੰਨੇ ਵੀ ਮੱਲਮ ਪੱਟੀ ਵਾਲੇ ਇੱਥੇ ਹੁੰਦੇ ਆ, ਜਿਹੜੇ ਭਿਖਾਰੀ ਕਹਿ ਸਕਦੇ ਆਪਾਂ, ਜਿਹੜੇ ਤੋਂ ਦਵਾਈ ਵਗੈਰਾ ਨਹੀਂ ਲੈ ਸਕਦੇ, ਉਹ ਫਿਰ ਸੁਬਾਹ ਉਹਨਾਂ ਦੇ ਦੇਖੋ ਜ਼ਖਮ ਵਗੈਰਾ ਧੋ ਕੇ ਤੇ ਉਹਨਾਂ ਨੂੰ ਪੱਟੀ ਕੀਤੀ ਜਾਂਦੀ। ਦੇਖੋ
ले बेटे साफ करो।
ਬਿਲਕੁਲ ਚਾਂਦਨੀ ਚੌਂਕ ਦੇ ਸਾਹਮਣੇ ਆ ਜੀ। ਉੱਧਰੋਂ ਕੋਈ ਇੱਥੇ ਭੇਦਭਾਵ ਨਹੀਂ, ਕੋਈ ਈਰਖਾ ਦਵੈਸ਼ ਨਹੀਂ, ਕੋਈ ਵੀ ਆ ਕੇ ਇੱਥੇ ਜੋ ਵੀ ਹੈ ਨਾ, ਜਿਹੜੇ ਭਿਖਾਰੀ ਆ, ਦੇਖੋ ਜ਼ਖਮ ਜਿਨ੍ਹਾਂ ਦੇ ਵਿਚਾਰੇ ਗਲੇ ਪਏ ਆ, ਹਸਪਤਾਲ ਨਹੀਂ ਜਾਣ ਜੋਗੇ, ਤੇ ਉਹ ਫਿਰ ਇੱਥੇ ਦੇਖੋ ਜ਼ਿਆਦਾ ਮਤਲਬ ਕਿ ਕਹਿਣ ਦੀ ਲੋੜ ਨਹੀਂ, ਸਭ ਕੁਝ ਤੁਸੀਂ ਵੇਖ ਸਕਦੇ ਹੋ। ਤੇ ਇੱਥੋਂ ਦੇ ਜਿਹੜੇ ਸਿੱਖ ਆ ਦਿੱਲੀ ਦੇ ਰਹਿਣ ਵਾਲੇ, ਇਹ ਸਾਰਾ ਇਹ ਕਰ ਰਹੇ ਆ। ਤੇ ਮਹਾਨ ਸੇਵਾ ਆਪਾਂ ਕਹਿ ਸਕਦੇ ਜੀ ਇਹਨੂੰ, ਮਹਾਨ ਸੇਵਾ। ਇਹ ਹਰ ਰੋਜ਼ ਬਾਬਾ ਜੀ ਤੁਸੀਂ ਹੁੰਦੇ ਡੇਲੀ ਹੁੰਦੇ?
ਡੇਲੀ ਤਿੰਨ ਸੌ ਪੈਂਹਠ ਦਿਨ, ਸਾਢੇ ਸਾਢੇ ਸੱਤ ਤੋਂ ਸਾਢੇ ਅੱਠ।
ਇਹ ਸੋਸਾਇ ਸੁਸਾਇਟੀ ਬਣਾਈ ਹੋਈ ਹੈ ਜੀ ਤੁਹਾਡੀ?
ਹਾਂਜੀ ਹਾਂਜੀ, ਆਪਣੀ।
ਸੁਸਾਇਟੀ ਬਣਾਈ ਹੋਈ ਹੈ। ਦੇਖੋ ਕਿੰਨੇ ਜ਼ਖਮ ਗਲੇ ਹੋਏ ਆ, ਜਿਹੜੇ ਨਹੀਂ ਹਸਪਤਾਲ ਜਾ ਸਕਦੇ ਉਹਨਾਂ ਦੇ ਇੱਥੋਂ ਕੋਈ ਭੇਦਭਾਵ ਨਹੀਂ, ਕੋਈ ਈਰਖਾ ਦਵੈਸ਼ ਨਹੀਂ, ਜੋ ਵੀ ਜਿਹਨੂੰ ਕਿਸੇ ਨੂੰ ਮਤਲਬ ਕਿ ਤਕਲੀਫ ਆ ਇੱਥੇ ਆ ਕੇ ਲਗਾ ਸਕਦਾ। ਬਿਲਕੁਲ ਗੁਰਦੁਆਰਾ ਦਾ ਦੇਖੋ ਸਾਹਮਣੇ ਹੀ।
ਇਹ ਬਾਬਾ ਜੀ ਫਿਰ ਜਿਹੜੇ ਇੱਥੇ ਭਿਖਾਰੀ ਵਗੈਰਾ ਹੁੰਦੇ ਜਾਂ ਜਿਨ੍ਹਾਂ ਤੋਂ ਨਹੀਂ ਹਸਪਤਾਲ, ਗਰੀਬ ਹਨਾ, ਕੋਈ ਵੀ ਗਰੀਬ।
हाँ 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 ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ।
ਅੱਛਾ ਠੀਕ, ਹਾਂ, ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਹੈ।
ਉਹ ਹਸਪੀਟਲ ਇਲਾਜ ਨਹੀਂ ਹੋ ਸਕਦਾ ਨਾ।
ਹਾਂਜੀ, ਅੱਛਾ, ਖਾ ਕਿਉਂ ਹੂੰ ਜਿਨ੍ਹਾਂ ਕੋਲ ਆਧਾਰ ਕਾਰਡ ਵਗੈਰਾ ਨਹੀਂ ਹੈ ਉਹਨਾਂ ਦੀ ਇੱਥੇ ਸੇਵਾ ਕੀਤੀ ਜਾਂਦੀ ਹੈ। ਪੂਰੇ ਸਾਲ ਦੇ ਤਿੰਨ ਸੌ ਪੈਂਹਠ ਦਿਨ, ਮੀਂਹ ਜਾਵੇ, ਹਨੇਰੀ ਜਾਵੇ, ਠੰਡ, ਮੀਂਹ ਕਣੀ, ਹਰ ਰੋਜ਼ ਇੱਥੇ ਇਹ ਇਹਨਾਂ ਦੀ ਇਲਾਜ ਕੀਤੇ ਜਾਂਦੇ। ਤੇ ਅਸੀਂ ਇਸ ਸਮੇਂ ਖੜ੍ਹੇ ਹਾਂ ਜੀ ਗੁਰਦੁਆਰਾ ਸ਼ੀਸ਼ਗੰਜ ਦਿੱਲੀ ਦੇ ਸਾਹਮਣੇ। ਅੱਜ ਅਸੀਂ ਚੱਲੇ ਜੀ ਇੱਥੋਂ ਪ੍ਰਗਤੀ ਮੈਦਾਨ, ਉੱਥੇ ਇੱਕ ਐਕਸਪੋ ਲੱਗਾ ਹੋਇਆ ਈ ਵੀ ਦਾ, ਈ ਵੀ ਤੇ ਨਾਲ ਸਪੇਅਰ ਪਾਰਟ। ਇੱਕ ਤਾਂ ਉੱਥੇ ਜਾਣਾ ਜੀ ਅਸੀਂ, ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸਮਾਨ ਇੱਥੇ ਅਸੀਂ ਜਮ੍ਹਾਂ ਕਰਵਾ ਦਿੱਤਾ। ਅੱਛਾ, ਇੱਥੇ ਨਾ ਲਾਕਰ ਮਿਲ ਜਾਂਦੇ ਆ, ਜਿੰਨਾ ਵੀ ਤੁਹਾਡਾ ਸਮਾਨ ਆ ਤੁਸੀਂ ਲਾਕਰ ਦੇ ਵਿੱਚ ਜਮ੍ਹਾਂ ਕਰਾ ਸਕਦੇ ਹੋ। ਪੰਜਾਹ ਰੁਪਈਏ ਉਹਦਾ ਇੱਕ ਦਿਨ ਦਾ ਕਿਰਾਇਆ ਹੈਗਾ ਇਹ ਗੁਰਦੁਆਰਾ ਸ਼ੀਸ਼ਗੰਜ। ਜੇ ਕਿਤੇ ਦਿੱਲੀ ਆਓ, ਕੋਈ ਤੁਹਾਡੇ ਕੋਲ ਸਮਾਨ ਉਹੋ ਜਿਹਾ ਹੈਗਾ ਤੇ ਤੁਸੀਂ ਇੱਥੇ ਰੱਖ ਸਕਦੇ ਹੋ, ਪਰ ਉਹਦੇ ਲਈ ਜਿੰਦਾ ਤੁਹਾਨੂੰ ਆਪਦਾ ਚਾਹੀਦਾ।
ਆਪਦਾ ਰਹਿ ਜੇ ਘਰੋਂ ਆਉਣਾ ਤਾਂ ਲੈ ਆਓ, ਨਹੀਂ ਫਿਰ ਇੱਥੋਂ ਮਿਲ ਜਾਂਦਾ।
ਜੇ ਘਰੋਂ ਆਉਣਾ, ਕਈ ਵਾਰ ਜਿੰਦਾ ਆਪਣੇ ਕੋਲੇ ਹੁੰਦਾ।
ਹਾਂ, ਵੀ ਆਪਦਾ ਲੈ ਆਓ, ਨਹੀਂ ਇੱਥੋਂ।
ਇਹ ਇਹ ਸੁਵਿਧਾ ਵਧੀਆ ਹੈਗੀ ਇੱਥੇ। ਇਸ ਤੋਂ ਬਾਅਦ ਅਸੀਂ ਜਾਣਾ ਪ੍ਰਗਤੀ ਮੈਦਾਨ, ਤੇ ਪ੍ਰਗਤੀ ਮੈਦਾਨ ਉੱਥੇ ਐਕਸਪੋ ਲੱਗੇ ਰਹਿੰਦੇ ਆ ਹਨਾ। ਇੱਥੋਂ ਸਿੱਧਾ ਲਾਲ ਕਿਲੇ ਮੈਟਰੋ ਤੋਂ ਪ੍ਰਗਤੀ ਮੈਦਾਨ ਨੂੰ ਜਾਵਾਂਗੇ ਅਸੀਂ। ਸਟੇਸ਼ਨ ਇੱਥੇ ਚਾਂਦਨੀ ਚੌਕ ਵੀ ਬਿਲਕੁਲ ਨਾਲ ਹੀ ਆ, ਪਰ ਉਹਦੇ ਲਈ ਫਿਰ ਆਪਾਂ ਨੂੰ ਬਦਲਣੀਆਂ ਪੈਣਗੀਆਂ ਟ੍ਰੇਨਾਂ, ਤੇ ਜਿੰਨੀ ਕੁ ਵਾਟ ਆਪਾਂ ਚਾਂਦਨੀ ਚੌਕ ਤੁਰਨਾ, ਉਨੀ ਵਾਟ ਹੀ ਆਪਣਾ ਲਾਲ ਕਿਲੇ ਵਾਲਾ ਸਟੇਸ਼ਨ ਹੋਊਗਾ। ਤੇ ਸਾਡੇ ਬੰਦੇ ਮੱਥਾ ਟੇਕਣ ਗਏ ਆ ਤੇ ਉਹਨਾਂ ਦੀ ਅਸੀਂ ਵੇਟ ਕਰਦੇ ਆ। ਤੇ ਆਜੋ ਨਾ ਟਾਈਮ ਦਿੱਲੀ ਦਾ ਚਾਂਦਨੀ ਚੌਕ ਦਾ ਦਿਖਾਉਣੇ ਸੁਬਾਹ ਦਾ ਹਾਲ। ਸ਼ਾਮ ਨੂੰ ਆ ਦੇਖੇ ਆਪਾਂ ਇੱਥੇ ਰੌਣਕ ਮੇਲਾ ਬਹੁਤ ਜ਼ਿਆਦਾ ਹੁੰਦਾ, ਪਰ ਸੁਬਾਹ ਦੇ ਟਾਈਮ ਜ਼ਿਆਦਾਤਰ, ਵੈਸੇ ਤਾਂ ਸਾਰਿਆਂ ਦਾ ਨਹੀਂ, ਵਿਚਾਰੇ ਇਹ ਬੇਘਰ ਜਿਹੜੇ ਲੋਕ ਇੱਥੇ ਬੈਠ ਕੇ ਆਪਦਾ ਮੰਗ ਕੇ ਗੁਜ਼ਾਰਾ ਕਰ ਲੈਂਦੇ ਆ ਹਨਾ। ਤੇ ਇਸ ਤੋਂ ਪਹਿਲਾਂ ਇੱਕ ਆਪਾਂ ਵੀਡੀਓ ਵੀ ਪਾਈ ਸੀ ਕਿ ਇੱਥੇ ਨਾ ਸੁਬਾਹ ਹਰ ਰੋਜ਼ ਜਿਨ੍ਹਾਂ ਕੋਲੇ ਆਧਾਰ ਕਾਰਡ ਨਹੀਂ ਹੁੰਦੇ, ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਮੱਲਮ ਪੱਟੀ ਦੀ ਸੇਵਾ ਕਰਦੇ ਆ ਇਹ ਇਸ ਜਗ੍ਹਾ ਦੇ ਉੱਪਰ ਜਿੱਥੇ ਆਪਾਂ ਖੜ੍ਹੇ ਆ, ਚਾਂਦਨੀ ਚਾਂਦਨੀ ਚੌਂਕ ਗੁਰਦੁਆਰਾ ਸ਼ੀਸ਼ਗੰਜ ਦੇ ਬਿਲਕੁਲ ਸਾਹਮਣੇ ਮੱਲਮ ਪੱਟੀ ਦੀ ਸੇਵਾ ਕਰਦੇ। ਕਿਸੇ ਦੇ ਜਿੰਨਾ ਮਰਜ਼ੀ ਜ਼ਖਮ ਹੋਵੇ, ਕੁਛ ਵੀ ਹੋਵੇ ਹਨਾ। ਤੇ ਉਹਦੀ ਆਪਾਂ ਇੱਕ ਵੀਡੀਓ ਪਾਈ ਸੀ। ਤੇ ਇਸ ਸਮੇਂ ਕੁਛ ਕੁ ਜਿਹੜੇ ਦੁਕਾਨਦਾਰ ਲੋਕ ਆ ਉਹ ਇਸ ਸਮੇਂ ਆਪਦੀ ਦੁਕਾਨ ਲਾ ਕੇ ਚਲੇ ਜਾਂਦੇ ਆ। ਦੁਕਾਨ ਕਿਵੇਂ ਲਾਉਂਦੇ? ਜਿਵੇਂ ਸਬਜ਼ੀ ਵੇਚਣ ਵਾਲੇ, ਫਲ ਵੇ- ਵੇਚਣ ਵਾਲੇ, ਉਹ ਇੱਥੇ ਬੈਠ ਕੇ, ਕਿਉਂਕਿ ਦਿਨ ਦੇ ਸਮੇਂ ਤਾਂ ਦੁਕਾਨਾਂ ਖੁੱਲ੍ਹ ਜਾਂਦੀਆਂ। ਇਹ ਦੁਕਾਨ ਜਦੋਂ ਤੱਕ ਗਿਆਰਾਂ ਬਾਰਾਂ ਵਜੇ ਤੱਕ ਖੁੱਲ੍ਹਣੀ ਆ, ਉਦੋਂ ਤੱਕ ਕੁਛ ਦੁਕਾਨਦਾਰ ਆ, ਜਿਵੇਂ ਆ ਦੇਖੋ ਇੱਥੇ ਹੁਣ ਸਬਜ਼ੀ ਵਾਲੇ ਬੈਠੇ ਆ, ਸਬਜ਼ੀ ਇਹਨਾਂ ਨੇ ਵੇਚ ਕੇ ਚਲੇ ਜਾਣਾ, ਨਿੰਬੂ, ਅਦਰਕ, ਜੋ ਵੀ ਕੁਛ ਹੈ ਨਾ। ਤੇ ਦਿਨੇ ਤਾਂ ਇਹ ਦੁਕਾਨਾਂ ਖੁੱਲ੍ਹ ਜਾਂਦੀਆਂ, ਉਸ ਤੋਂ ਬਾਅਦ ਫਿਰ ਮੁਸ਼ਕਲ ਹੋ ਜਾਂਦਾ ਜੀ। ਇਹ ਤੇ ਆਜੋ ਆਪਾਂ ਚੱਲਦੇ ਆਂ ਜੀ ਲਾਲ ਕਿਲ੍ਹਾ ਸਟੇਸ਼ਨ। ਦਿੱਲੀ ਦੀ ਇੱਕ ਹੋਰ ਸ਼ਾਨ ਜਿਹੜੀ ਆ ਵਾਲੀ ਆ ਭਾਰਤੀ ਸਟੇਟ ਬੈਂਕ, ਅਠਾਰਾਂ ਸੌ ਸੱਠ ਪੈਂਹਠ ਦੀ ਅਸੀਂ ਤਸਵੀਰ ਦੇਖੀ ਉੱਥੇ ਲੱਗੀ ਹੋਈ। ਫੋਟੋ ਤਾਂ ਉਦੋਂ ਦੀ ਹੈ ਪਰ ਬਣੀ ਵੀ ਉਦੋਂ ਦੀ ਹੈ ਨਾ, ਇਹ ਉਦੋਂ ਪਹਿਲਾਂ ਦੀ ਬਣੀ ਹੋਈ, ਅਠ ਅਠਾਰਾਂ ਸੌ ਪੈਂਹਠ ਸੱਤਰ ਦੀ ਬਣੀ ਹੋਈ ਹੈ। ਸ਼ਾਨਦਾਰ ਬਿਲਡਿੰਗ ਆ ਭਾਰਤੀ ਸਟੇਟ ਬੈਂਕ ਦੀ, ਔਰ ਇਹ ਖੂਬਸੂਰਤੀ ਹੈ ਕਿ ਕਹਿ ਸਕਦੇ ਆਪਾਂ, ਇੰਨੀ ਪੁਰਾਣੀ ਬਿਲਡਿੰਗ ਦੇਖ ਸਕਦੇ ਹੋ ਤੁਸੀਂ। ਅੱਜ ਵੀ ਬੈਂਕ ਤਾਂ ਚਾਲੂ ਆ, ਤੇ ਸ਼ਾਇਦ ਉਹ ਤਾਂ ਅੰਗਰੇਜ਼ਾਂ ਨੇ ਬਣਾਈ ਆ ਫਿਰ ਇਸ ਹਿਸਾਬ ਅਠਾਰਾਂ ਸੌ ਕੁਛ ਦੇ ਵਿੱਚ। ਅਸਲ ਦੇ ਵਿੱਚ ਆਪਾਂ ਕੁਛ ਚੀਜ਼ਾਂ ਕਹਿ ਦਿੰਦੇ ਯਾਰ ਦਿੱਲੀੋਂ ਬਹੁਤ ਸਸਤਾ ਸਮਾਨ ਮਿਲਦਾ, ਇਲੈਕਟ੍ਰੋਨਿਕਸ ਮਿਲਦਾ, ਪਰ ਅਸਲ ਦੇ ਵਿੱਚ ਜੇਕਰ ਤੁਹਾਨੂੰ ਜਾਣਕਾਰੀ ਆ ਤਾਂ। ਦੂਜਾ ਪਲੱਸ ਜਿਹੜੇ ਇੱਥੋਂ ਦੇ ਵਪਾਰੀ ਆ ਉਹਨਾਂ ਦਾ ਵਾਹ ਪੂਰੇ ਭਾਰਤ ਦੇ ਲੋਕਾਂ ਨਾਲ ਪੈਂਦਾ। ਉਹ ਚਲਾਕ ਹੀ ਇੰਨੇ ਬਣ ਚੁੱਕੇ ਕਿ ਉਹ ਬੰਦੇ ਦੀ ਤੋਰ ਦੇਖ ਕੇ, ਸ਼ਕਲ ਦੇਖ ਕੇ ਪਛਾਣ ਜਾਂਦੇ ਬੰਦਾ ਅਣਜਾਣ ਆ। ਅਤੇ ਜਦੋਂ ਇਹ ਚੀਜ਼ ਬੰਦੇ ਨੇ ਨੋਟ ਕਰ ਲਈ ਤਾਂ ਉਸ ਤੋਂ ਬਾਅਦ ਤਾਂ ਪਤਾ ਵੀ ਆਪਣੀ ਲੁੱਟ ਹੋਣੀ ਹੀ ਹੋਣੀ ਆ। ਆਪਾਂ ਬਾਹਰ ਮੈਟਰੋ ਅਤੇ ਆਹ ਆ ਗਈ ਜੀ ਇੱਧਰੋਂ ਫੁੱਲਾਂ ਦੀ ਮਾਰਕੀਟ, ਕਿਉਂਕਿ ਕੁਛ ਇੱਥੇ ਮੰਦਰ ਆ, ਬਾਕੀ ਜਿਹੜਾ ਗੁਰਦੁਆਰਾ ਸੀਸਗੰਜ ਆ ਇੱਥੇ ਵੀ ਫੁੱਲ ਹੀ ਚੜਾਉਂਦੇ ਆ। ਅਤੇ ਇਹ ਫੁੱਲਾਂ ਦੀ ਮਾਰਕੀਟ ਆ, ਗੁਲਾਬ ਦੇ ਅਸਲੀ ਫੁੱਲ, ਚਮੇਲੀ, ਗੇਂਦਾ, ਗਲੈਡੀਓਸ ਜਾਂ ਕੁਛ ਵੀ ਹੈ ਨਾ। ਅਤੇ ਇੱਧਰ ਸਾਹਮਣੇ ਮੰਦਰ ਹੋ ਗਿਆ, ਇੱਧਰ ਵੀ ਮੰਦਰ ਹੋ ਗਿਆ, ਬੈਕ ਸਾਈਡ 'ਤੇ ਗੁਰਦੁਆਰਾ ਸਾਹਿਬ, ਉੱਥੇ ਵੀ ਲੈ ਕੇ ਜਾਂਦੇ ਆ ਫੁੱਲ ਹੀ। ਅਤੇ ਸਾਹਮਣੇ ਹੈਗਾ ਜੀ ਜਿੱਥੇ ਆ ਸੂਰਜ ਆ ਅਤੇ ਆ ਦਰਖਤ ਦੇ ਉਹਲੇ ਲਾਲ ਕਿਲ੍ਹਾ। ਸਾਥੋਂ ਅੱਜ ਆਇਆ ਨਹੀਂ ਜਾਣਾ। ਅਤੇ ਆਹ ਸਫਾਈ ਕਰਨ ਵਾਲੀਆਂ ਮਸ਼ੀਨਾਂ, ਇਹ ਸਿਰਫ ਜ਼ਿਆਦਾ ਏਰੀਆ ਆਹੀ ਜ਼ਿਆਦਾ ਸਾਫ਼ ਜਿਹਾ ਲਾਲ ਕਿਲ੍ਹਾ ਕਰਕੇ ਜਾਂ ਜ਼ਿਆਦਾ ਗੁਰਦੁਆਰਾ ਕਰਕੇ, ਕੁਛ ਇਹ ਮੰਦਰ ਕਰਕੇ, ਇੱਕ ਜਾਮਾ ਮਸਜਿਦ ਆ ਹੈ ਨਾ, ਅਤੇ ਨਹੀਂ ਤਾਂ ਕੁਛ ਕੁ ਤਾਂ ਹਾਲ ਮੰਦਾ ਹੀ ਆ। ਚਲੋ ਗੇਟ ਨੰਬਰ ਇੱਕ ਲਾਲ ਕਿਲ੍ਹਾ ਸਟੇਸ਼ਨ। ਅਤੇ ਗਾਂਹ ਤਾਂ ਚਲੋ ਫਿਰ ਕੈਮਰਾ ਅਲਾਊਡ ਨਹੀਂ ਗਾ। ਪੌੜੀਆਂ ਦੇ ਹੂਟੇ ਬਹੁਤ ਲੈ ਲਏ। ਇਹ ਹੁਣ ਚੜ੍ਹਦੀ ਆ ਤੇ ਜੇ ਆਪਾਂ ਉਤਰਨਾ ਹੋਵੇ ਇਹਦੇ ਰਾਹੀਂ ਫੇਰ ਉਹ ਬਈ ਡੂੰਘਾ ਹੀ ਬਹੁਤ ਆ ਇਹ।
ਚੱਲ ਕੋਈ ਨਹੀਂ,
ਆਪਾਂ ਪੁੱਠੇ ਪਾਸੇ ਹੀ ਆਏ ਆ। ਨਾ ਇਹ ਹੁਣ ਤਾਂ ਸ਼ੁਰੂਆਤ ਹੱਥ ਨੇ ਜੇ ਔਖਾ ਹੁੰਦਾ।
ਹੁਣ ਤੁਸੀਂ ਉਹ ਉੱਥੇ ਥੱਲੇ ਜਾ ਕੇ ਇੱਕ ਬੰਦਾ ਇੱਥੇ ਖੜੋ, ਫਿਰ ਉਹਦੀ ਵੀਡੀਓ ਬਣਾਓ ਨਾ ਵੀ ਮੈਂ ਮੈਂ
ਬੰਦਾ ਹੀ ਦੇਖਣੋਂ ਹਟ ਜਾਂਦਾ ਕੈਮਰੇ 'ਚ, ਡੂੰਘਾ ਹੀ ਇੰਨਾ ਇਹ।
ਫਿਰ ਉਹਨੂੰ ਉਹ ਬਣਾਓ ਨਾ ਵੀ ਮੈਂ ਬਹੁਤ ਖਾਸਾ ਵੱਡਾ ਬੰਦਾ, ਥੱਲੇ ਖੜ ਕੇ ਉਹ ਬਣਾਓ।
ਖਾਸਾ ਵੱਡਾ ਬੰਦਾ, ਠੀਕ ਇਹ ਖਾਸਾ ਵੱਡਾ ਬੰਦਾ ਆਪਣਾ ਅੱਗੇ ਜਾਂਦਾ।
ਨਹੀਂ, ਉਹ ਥੱਲੇ ਖੜ ਕੇ ਵੀਡੀਓ ਇੱਥੇ ਬਣਾਓ ਵੀ ਉਹ ਬੰਦਾ ਬਹੁਤ ਉੱਚਾ ਖੜਾ, ਬਹੁਤ ਖਾਸਾ ਵੱਡਾ ਬੰਦਾ।
ਕਿੰਨਾ ਡੂੰਘਾ ਹੋਊਗਾ ਇਹ? ਹੋਊਗਾ ਪੰਦਰਾਂ ਕੁ ਫੁੱਟ।
ਆਵੇ ਮਾਰਦਾ ਆ।